ਕੀ ਬੋਲਣਾ ਚਾਹੁੰਦੇ ਮੁੰਡਿਓ?
ਹਾਂਜੀ, ਅੱਜ ਸਾਡੇ ਸਰਜੀਤ ਭਰਾ ਦਾ ਖਾਂ ਜਨਮ ਦਿਨ ਹੈ ਜੀ। ਤੇ ਸਰਜੀਤ ਖਾਨ ਖਾਨਾ ਜਿਹੜਾ ਨਵਾਂ ਸ਼ਹਿਰ, ਤੇ ਉਹ ਹੁਣ ਨਹਾਉਂਦਾ ਆ ਕੰਮ ਤੋਂ ਆ ਕੇ।
ਸਰਜੀਤ ਖਾਨ ਖਾਨੀ।
ਅਸੀਂ ਚੱਲੇ ਹਾਂ ਦੁਕਾਨ ਤੇ ਕੇਕ ਲੈਣ, ਅਸੀਂ ਉਹਨੂੰ ਹੁਣ ਦੇਣਾ ਆ surprise.
Surprise.
ਹਾਂਜੀ, surprise.
ਸਰਪ੍ਰਾਈਜ਼ ਦੇਣਾ ਆ। ਕਾਹਦਾ ਦੇਣਾ?
ਜਨਮ ਦਿਨ ਦਾ ਦੇਣਾ surprise.
ਨਹੀਂ, ਦੇਣਾ ਕੀ ਉਹਨੂੰ?
ਕੇਕ ਲੈਣ ਚੱਲੇ ਆ ਜੀ ਦੁਕਾਨ ਤੋਂ।
ਹਾਂ, ਦੇਖ ਲੈ।
ਹਾਂਜੀ,
ਹਾਂਜੀ, ਤੁਹਾਨੂੰ ਮਿਲਦੇ ਹਾਂ ਤੇ ਬਾਕੀ ਸਾਰਾ ਬਲੌਗ ਤੁਹਾਨੂੰ ਦਿਖਾ ਦਾਂਗੇ ਬ੍ਰੇਕ ਤੋਂ ਬਾਅਦ।
ਆ ਦੇਖਿਓ ਵੀ ਮੂਹਰੇ।
ਬਾਹਰ ਬਾਹਰ
ਬਾਹਰ ਮੀਂਹ ਲੱਗਾ ਆ ਪੈਣਾ, ਮੀਂਹ ਬੜਾ ਕੜਾਕਾ ਪੈਂਦਾ। ਛੱਤਰੀ ਸਾਡੇ ਕੋਲ ਹੈ ਜੀ, ਆਹ ਤੁਹਾਨੂੰ ਮੀਂਹ ਦਿਖਾ ਦਈਏ, ਮੀਂਹ ਦਿਖਾ ਦਿਓ।
ਬਾਹਲਾ ਹੀ ਪਟਾਕਾ ਪਿਆ ਆ ਮੇਰੇ ਵੀਰੋ। ਲੈ ਵੀ ਗੋਪੀ, ਚੱਲ ਆਪਾਂ ਖੜੇ ਤਾਂ ਹੈਗੇ ਹੁਣ ਛੱਤ ਦੇ ਥੱਲੇ, ਤੇ ਜੇ ਤੂੰ ਇੱਕ ਅੱਧਾ ਮੈਨੂੰ ਗਾਣਾ ਸੁਣਾ ਦੇਵੇਂ ਨਾ, ਸਿਰਾ ਹੀ ਹੋ ਜਾਊਗਾ ਮੀਂਹ ਤੇ।
ਮੀਂਹ ਤੇ ਗਾਣਾ ਸੁਣਾਉਂਦੇ ਆ, ਮੇਰੀ ਛਤਰੀ ਕੇ ਨੀਚੇ ਆ ਜਾ ਕਿ ਉਹ ਭਿੱਜੀ ਮੀਂਹ ਦੇ ਵਿੱਚ ਖੜੀ ਖੜੀ।
ਅੱਛਾ ਜੀ, ਕਿਹਨੂੰ ਆਵਾਜ਼ਾਂ ਮਾਰਦੇ ਆ ਤੁਸੀਂ?
ਛਤਰੀ ਕੇ ਨੀਚੇ ਲਗਾ ਲਾ ਕਿ ਉਹ ਭਿੱਜੀ ਮੀਂਹ ਦੇ ਵਿੱਚ ਖੜੀ। ਇਹ ਗਾਣਾ ਮਸਤ ਭਾਈ। ਸੌ ਦੇ ਸ਼ਰਾਕਿਆਂ ਭਿੱਜ ਗਈ, ਇਹ ਗਾਂ ਬੱਬੂ ਦਾ ਗਾਣਾ ਹੈ।
ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਫੁੱਲ ਕੋਈ ਬਲੈਤ ਵਾਲਾ ਲੈ ਗਿਆ, ਉੱਡਦਾ ਮੈਂ ਰਹਿ ਗਿਆ ਕਿਆਰੀਆਂ। ਲਓ ਜੀ, ਹੁਣ ਅਸੀਂ ਤੁਹਾਨੂੰ ਮਿਲਾਂਗੇ ਬ੍ਰੇਕ ਤੋਂ ਬਾਅਦ, ਕਿਉਂਕਿ ਹੁਣ ਅਸੀਂ ਲੈਣ ਚੱਲੇ ਆ ਕੇਕ। ਹਜੇ ਤਾਂ ਅਸੀਂ ਕੰਮਾਂ ਕਾਰਾਂ ਤੋਂ ਆਏ ਆ, ਤੇ ਸਾਨੂੰ ਜੇ ਪਤਾ ਹੁੰਦਾ ਤਾਂ ਜ਼ਰੂਰ ਅਸੀਂ ਕੋਈ ਗੱਲਬਾਤ ਕਰਦੇ, ਤੇ ਪਰ ਹੁਣ ਬਾਕੀ ਆਹ ਦੇਖੋ, ਆ ਇਹਨੂੰ ਸਭ ਨਾਲੋਂ ਜ਼ਿਆਦਾ ਮੀਂਹ ਪੈਂਦਾ।
ਕੱਲਾ ਹੀ ਤੁਰ ਪਿਆ, ਸਾਨੂੰ ਨਾਲ ਲੈ ਕੇ ਜਾਂਦਾ ਜੀ ਉਹ।
ਦੇਖੋ ਜੀ, ਅਸੀਂ ਇੱਧਰ ਬਿਨਾਂ ਛਤਰੀ ਤੋਂ ਖੜੇ ਆ ਤੇ ਉਹਨੂੰ ਜ਼ਿਆਦਾ ਅੱਗ ਲੱਗੀ ਛਤਰੀ 'ਚ ਜਾਣ ਦੀ।
ਸਾਨੂੰ ਵੀ ਤਾਂ ਬੋਲਾ ਭਰਾਵਾ।
ਕਹਿੰਦਾ ਕੱਲਾ ਹੀ ਜਾਊਂਗਾ ਮੈਂ,
ਆ ਜਾਓ, ਆ ਜਾਓ। ਮੈਨੂੰ ਵੀ ਅਸੀਂ ਵੀ ਜਾਣਾ, ਸਾਨੂੰ ਵੀ ਦੇ ਛਤਰੀ। ਇਹ ਕੱਲਾ ਹੀ ਤੁਰ ਪਿਆ।
ਕਹਿੰਦਾ ਚੋਬਰਾ।
ਗੋਪੀ ਆ ਚੱਕ ਲੈ, ਆ ਵਾਲੀ ਹੈ, ਆ ਫੜਾ ਦੇ।
ਮੈਂ ਕਹਿੰਦਾ ਛਤਰੀ ਆ ਮੇਰੇ ਲਈ ਤਾਂ ਛਤਰੀ ਇਹੀ ਬਣਾਈ ਲੱਗਦੀ ਇਹਨਾਂ ਨੇ, ਪੁਰਤਗਾਲ ਵਾਲਿਆਂ ਨੇ ਛਤਰੀ ਬਣਾਈ ਮੇਰੇ ਲਈ ਆ ਨਵੀਂ।
ਆ ਜਾ ਵੀ ਸੋਹਣਿਆ, ਤੂੰ ਵੀ ਲੋਕ ਥੱਲੇ।
ਆਹ ਦੇਖੋ ਸਾਡੇ ਪੁਰਤਗਾਲ ਦੇ ਵਿੱਚ ਅੱਤ ਮੀਂਹ। ਯਾਰ ਮੈਨੂੰ ਲੱਗਦਾ ਨਾ ਸਰਜੀਤ ਹੜ੍ਹਾਂ ਦੇ ਵਿੱਚ ਜੰਮਿਆ ਸੀ, ਤਾਂ ਹੀ ਮੀਂਹ ਲੱਗਾ ਇੰਨਾ। ਤਾਂ ਹੀ ਅਸੀਂ ਅਸੀਂ ਸੋਚਿਆ ਬਰਥਡੇ ਮਨਾਈਏ, ਤੇ ਬਰਥਡੇ ਸਾਡਾ ਮੰਨਣ ਕਾਹਦਾ ਦਿੱਤਾ, ਸਾਰੀ ਤਾਂ ਘਰੋਂ ਵੀ ਨਹਾ ਕੇ ਆਏ ਆ ਤੇ ਮੀਂਹ 'ਚ ਵੀ ਨਹਾ ਲਏ ਆ। ਪੰਡ ਆ ਗਈ ਮੀਂਹ ਦੀ ਪੰਡ।
ਗਾਣਾ ਸੁਣਾ ਇੱਕ ਹੋਰ ਫਿਰ ਕੋਈ ਮੀਂਹ ਦੇ ਮੀਂਹ ਦੇ ਉੱਤੇ।
ਪਰ ਜਿਹੜਾ ਵਿਊ ਆ ਨਾ ਸਾਡੇ ਵੱਲ, ਵਿਊ ਸਿਰੇ ਦਾ ਹੀ ਆ। ਜਿੰਨਾ ਸਿਆਲਾਂ ਨੂੰ ਔਖਾ ਤੇ ਉਨਾ ਗਰਮੀਆਂ ਨੂੰ ਫਾਇਦਾ ਆ ਮੇਰੇ ਵੀਰਿਓ। ਸਾਨੂੰ ਕਦੇ ਗਰਮੀ ਨਹੀਂ ਲੱਗੀ, ਨਾ ਮੱਛਰ ਨਾ ਕੀੜੀ ਨਾ ਮੱਛਰ। ਲਓ ਜੀ, ਅਸੀਂ ਹੁਣ ਜਿੱਥੋਂ ਲੈਣਾ ਕੇਕ ਉੱਥੇ ਅਸੀਂ ਪਹੁੰਚ ਚੁੱਕੇ ਆ, ਤੇ ਕੁੜੀ ਸਾਡੀ ਉਡੀਕ ਕਰ ਰਹੀ ਆ, ਪੋਰਤਗੇਸ਼ਨ ਸਾਡੀ ਉਡੀਕ ਕਰ ਰਹੀ ਆ ਕਿ ਤੁਹਾਨੂੰ ਅਸੀਂ ਕੇਕ ਖਿਲਾਣਾ ਆ। ਹੁਣ ਦੇਖਦੇ ਆ ਅਸੀਂ ਕੇਕ ਕਿੱਦਾਂ ਮਿਲਦਾ, ਕਿੰਨੇ ਰੁਪਏ ਕਿਲੋ ਮਿਲਦਾ। ਇਹ ਹੋ ਗਿਆ ਬੰਦ, ਅਸੀਂ ਹੁਣ ਖਾਣ ਚੱਲੇ ਆ ਮੀਂਹ ਦੇ ਵਿੱਚ ਧੱਕੇ ਹੋਰ ਪਾਸੇ, ਤੇ ਇਹਨਾਂ ਨੇ ਸਾਨੂੰ ਸਿੱਧਾ ਹੀ ਜਵਾਬ ਦੇ ਦਿੱਤਾ, ਕਹਿੰਦੇ ਸ਼ੈਫ ਸ਼ੋ, ਪਤਾ ਨਹੀਂ ਬਾਕੀ ਅੱਗੇ ਮੈਨੂੰ ਕੀ ਕਿਹਾ ਉਹਨਾਂ ਨੇ। ਹੈਂ ਆਹ ਭਾਜੀ ਹੁਣੀ ਤੁਹਾਨੂੰ ਦੱਸੂਗੇ, ਪੁਰਾਣੇ ਆ
ਆਹੋ, ਆ ਜਾ।
ਫਿਸ਼ਾਰੋ,
ਕੁਛ ਨਾ ਕਹਿ ਦੀ ਕਿਤੇ।
ਉਹਨਾਂ ਨੇ ਸਾਨੂੰ ਇਹ ਗੱਲ ਕਹਿਤੀ ਆ।
ਚਲੋ
ਆ ਦੇ ਲਓ, ਸਾਰੇ ਛਤਰੀਆਂ ਦੇ ਥੱਲੇ ਲੈ ਲੈ ਘੁੰਮਦੇ ਆ ਕਹਿੰਦੇ ਆ ਤੇ ਆ ਇਹਦੇ ਵਰਗੇ ਉਹ ਅਸੀਂ ਬਸ ਏਦਾਂ ਹੀ ਘੁੰਮਣ ਲੱਗੇ ਹੋਵਾਂ। ਹਾਂ, ਬਸ ਦੇਖ ਲਓ, ਸਾਡੇ ਵਾਲ ਬੂਲ ਖਿਲਰੇ ਹੋਆ ਮੀਂਹ ਦੇ ਵਿੱਚ, ਪੂਰੇ ਪਟਾਕੇ ਪਏ ਪਏ ਆ ਮੇਰੇ ਵੀਰੋ।
ਜਿਹੜਾ ਮਰਜ਼ੀ ਲੈ ਜਾ, ਚਿੱਟਾ ਜ਼ਿਆਦਾ ਨਾ ਥੱਲੇ।
ਇਸ ਰੂਮ ਤੇ Simple. Flavor, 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 pineapple.
In English, unexpected.
Okay. ਕਿੰਨੀਆਂ ਪਈਆਂ ਆਪਣੇ? ਗੋਪੀ, ਮੇਰੇ ਗੱਲ ਕਰ ਦੂੰਗੇ।
ਮੋਮਬੱਤੀਆਂ।
ਲਓ ਜੀ, ਇਹ ਹੈਗਾ ਹੈਪੀ ਬਰਥਡੇ ਵਾਲਾ ਕੇਕ ਲੈ ਲੱਗਿਓ ਆ।
ਬਾਕੀ
ਹੂੰ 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 ਦੋਇਸ ਨੋ ਹੂੰ ਜਿੱਦਾਂ ਆਇਆ ਉੱਦਾਂ ਹੀ ਆ ਤੇ ਅਸੀਂ ਜਿੱਦਾਂ ਆਏ ਆ ਤੇ ਅਸੀਂ ਭਿੱਜੋ ਪਏ ਆ।
ਆਹ ਸਾਰੇ ਭੱਜ ਗਏ ਸੀ, ਦੁਕਾਨ ਤੇ ਆਏ ਆ।
ਦੇਖ ਲਓ, ਇਹਦੇ ਕੱਪੜੇ ਸੁੱਕੇ ਪਏ ਆ।
ਬੂਟ ਸਾਡੇ ਆਹ ਛਾਤੀ
ਕੱਲ ਇਹ ਛਤਰੀ ਲੈ ਗਿਆ ਤੇ ਸਾਨੂੰ ਇੰਨਾ ਚਾਅ ਸੀਗਾ ਸਰਜੀਤ ਭਾਈ ਦੇ ਬਰਥਡੇ ਦਾ ਤੇ ਅਸੀਂ ਕੋਈ ਛਤਰੀ ਨਹੀਂ ਲੈ ਕੇ, ਅਸੀਂ ਭਿੱਜ ਕੇ ਆਏ ਆ।
ਛਤਰੀ ਤੇ ਕੇਕ ਲੈਣ ਆਏ ਆ, ਕੇਕ ਲੈਣ ਆਏ ਆ ਦੁਕਾਨ ਤੇ।
ਗੋਪੀ ਆ ਇਹਦੇ ਪਿੰਡ ਦਾ ਮੁੰਡਾ ਆ ਜਿਹਦਾ ਬਰਥਡੇ ਆ ਤੇ ਇਹ ਫੇਰ ਵੀ ਨਹੀਂ ਭਿੱਜਿਆ।
ਅਸੀਂ ਭੱਜਿਆ, ਬੂਟ ਭੱਜਿਆ ਆਹ ਗੱਡੀ ਛਤਰੀ ਤੇ।
ਨਹੀਂ ਭਿੱਜਿਆ ਦਾ ਹਾਲ ਕਿੱਥੇ ਭਿੱਜਿਆ? ਨਹੀਂ ਭਿੱਜਿਆ, ਨਹੀਂ, ਛਤਰੀ ਲੈ ਕੇ ਆਇਆ। ਸਾਰਿਆਂ ਨੇ ਦੇਖਿਆ ਪਹਿਲਾਂ ਹੀ ਛਤਰੀ ਲੈ ਕੇ ਆਇਆ।
ਹੂੰ
ਤੁਸੀਂ ਦੇਖਣਾ ਜ਼ਰੂਰ ਬਲੌਗ ਦੇ ਵਿੱਚ ਇਹ ਛਤਰੀ ਲੈ ਕੇ ਘੁੰਮਦਾ ਕਿ ਨਹੀਂ ਘੁੰਮਦਾ, ਦੱਸਿਓ ਕਮੈਂਟ ਕਰਕੇ।
ਗੋਪੀ ਦੇ ਜਨਮ ਦਿਨ ਤੇ ਕਿਹੜਾ ਕੇਕ ਕੇਕ ਲੈ ਕੇ ਜਾਣਾ?
ਗੋਪੀ ਦੇ ਜਨਮ ਦਿਨ ਤੇ ਕੇਕ ਆਇਓ, ਦੱਸੀਏ ਕਿਹੜਾ ਲੈ ਕੇ ਜਾਣਾ। ਗੋਪੀ ਗੋਪੀ ਦੇ ਜਨਮ ਦਿਨ ਤੇ ਆਹ ਵਾਲਾ ਕੇਕ ਲੈ ਕੇ ਜਾਣਾ, ਆਹ ਵਾਲਾ।
ਜੇ ਤੇ ਹੋਰ ਜਦ ਤੱਕ ਬਰੈਡੀਆਂ ਨਵੀਆਂ ਚੱਲ ਪਣੀਆਂ।
ਨਹੀਂ ਨਹੀਂ, ਆ ਇਹਦੇ ਗੋਪੀ ਦੇ ਜਨਮ ਦਿਨ ਤੇ ਕੇਕ ਆਹ ਵਾਲਾ ਲੈ ਕੇ ਜਾਵਾਂਗੇ ਅਸੀਂ।
ਆ ਪੀਲਾ ਚੱਲ ਕੋਈ ਨੀ, ਜਦ ਤੱਕ ਹੋਰ ਬਰੈਡੀਆਂ,
ਹਾਂ, ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿਹੜਾ ਲੈ ਕੇ ਜਾਈਏ, ਜਿਹੜਾ ਤੁਹਾਨੂੰ ਅੱਛਾ ਲੱਗਾ ਆਪਾਂ ਉਹ ਲੈ ਕੇ ਜਾਵਾਂਗੇ।
ਜਦ ਤੱਕ ਹੋਰ ਨਵੀਆਂ ਆਣੀਆਂ ਰੰਗ ਦੇਖਣਾ।
ਕਿੰਨੀ ਤਰੀਕ ਦਾ ਜਨਮ ਦਿਨ ਤੇਰਾ ਦੱਸ ਦੇ।
ਅਠਾਈ ਤਰੀਕ, ਸੱਤਵੇਂ ਮਹੀਨੇ।
ਕਿਹੜੀ ਦਾ? ਲਓ ਜੀ, ਗੱਲ ਤਾਂ ਬਹੁਤ ਦੂਰੇ ਪਾਸੇ। ਹੁਣ ਅਸੀਂ ਕਪੜੇ ਲੈਣ ਲੱਗੇ ਆ, ਤੇ ਉਸ ਤੋਂ ਬਾਅਦ ਦੇਖਦੇ ਆ ਫਿਰ ਗਾਹਾਂ ਨੂੰ ਤਿਆਰੀ ਕਰਦੇ ਆ।
ਹੂੰ ਬਾਹਰ ਮੀਂਹ ਪੈਂਦਾ ਜਦ ਤੱਕ ਅਸੀਂ ਤੱਕ ਕੈਫੇ ਪੀ ਕੇ ਚੱਲਦੇ ਆ। ਹਲੇ ਟਾਈਮ ਬਹੁਤ ਪਿਆ, ਹਲੇ ਇੱਧਰ ਸੱਤ ਵਜੇ ਰਾਤ ਦੇ।
ਪੁੱਛ।
ਮੋਤੀ ਬੈਂਕ ਇੱਥੇ ਤਾਂ ਕਾਰਡ ਮਾਰਨਾ ਪੈਂਦਾ ਜੀ।
ਦਸ ਨਾਲ ਗੋਪੀ।
ਤੇ ਉਹ ਲੈਣ ਗਈ ਬੀਬੀ ਕੋ ਬੱਸਾਂ ਜੀ ਹੁੰਦਾ ਕਨੈਕਟਰਾਂ ਕੋ,
ਚੱਲਦੇ ਆ ਕਾਰ ਨਹੀਂ ਉਹ ਭਾਨ ਗੋਰੀਏ ਰੱਖਦੇ ਨੂੰ ਭਾਨ ਗੋਰੀਏ।
ਉਹ ਲੈਣ ਗਏ।
ਗੋਰੀ ਨੂੰ ਕਹਿੰਦਾ ਇਹ, ਕਹਿੰਦਾ ਚੱਲਦੇ ਆ ਕਾਰ ਰੱਖਦੇ ਨੂੰ ਭਾਨ ਗੋਰੀਏ।
Thank you, ਬੜੀ ਗੱਲ ਆ।
ਹੈ ਗੋਪੀ ਲੱਗਾ ਕਾਰ ਮਾਰਨ।
ਲੱਗੇ ਕਾਰਡ ਮਾਰਨ, ਚੱਲ ਗਏ, ਕਾਰਡ ਵੱਜ ਗਿਆ। Thank you.
ਮਾਰਦੇ ਆ ਘਾੜ ਰੱਖਦੇ ਨੂੰ ਠੀਕ ਆ ਬਈ ਭਾਨ।
ਓਬਰੀਗਾਦੋ, ਓਬਰੀਗਾਦੋ, ਓਬਰੀਗਾਦੋ ਕਹਿੰਦੇ ਇੱਧਰਲੀ ਭਾਸ਼ਾ 'ਚ, ਉੱਦਾਂ ਕਹਿੰਦੇ thank you, ਧੰਨਵਾਦ। ਪੰਜਾਬੀ 'ਚ ਕਹਿੰਦੇ ਧੰਨਵਾਦ।
ਓਬਰੀਗਾਡੋ। ਆਹ ਦੇਖੋ ਜੀ, ਤਰੇਸ ਕਫੇ um, dois, três and one cake.
ਕਿਆ ਆ ਵੀ ਦਿਖਾ ਦਿੱਤਾ ਜੀ। ਤ੍ਰੇਸ਼ ਇੱਕ ਦੋ ਤਿੰਨ,
ਬੰਦੇ ਵੀ ਤਰੀਸ਼।
ਬੰਦੇ ਵੀ ਤਰੇਸ਼।
ਇੱਕ ਦੋ ਤਿੰਨ। ਬੰਦੇ ਵੀ ਤ੍ਰੇਸ਼,
ਮੇਰਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਮੇਰਾ ਕੈਮਰਾਮੈਨ ਹੀ ਹੈ ਇਹਨਾਂ ਦਾ।
ਬੰਦੇ ਗ੍ਰੇਟ, ਬੰਦੇ ਗ੍ਰੇਟ।
ਮੈਨੂੰ ਸੱਦਿਆ ਇਹ ਬਲੌਗ ਬਣਾਉਣ ਨੂੰ ਇੱਥੇ।
ਦੋ ਬੰਦੇ ਹਜੇ ਘਰ।
ਘਰ ਇਹਦਾ ਜਨਮ ਦਿਨ ਆ, ਉਹਨੂੰ ਅਸੀਂ ਟੋਪੀ ਪਾ ਕੇ ਆਏ ਸੀ। ਅਸੀਂ ਸਮਾਨ ਦੁੱਧ ਮੁੱਕ ਗਿਆ ਆ, ਘਰੋਂ ਚਾਹ ਬਣਾਉਣੀ, ਤਾਂ ਕਰਕੇ ਦੁੱਧ ਲੈਣ ਚੱਲੇ ਆ।
ਯਾਰ ਜਨਮ ਦਿਨ ਮੁੰਡੇ ਨੂੰ ਪਤਾ ਨਹੀਂਗਾ।
ਉਹਨੂੰ ਕੀ ਪਤਾ ਵੀ ਇਹ ਇਹ ਕੀ ਆਣਾ ਆ ਕੇਕ।
ਅਸੀਂ ਦੁੱਧ ਲੈਣ। ਹਮ।
ਆਹ ਦੇ ਅੱਗੇ ਕੇਕ ਤੁਰਿਆ ਮੁੰਡਾ।
ਅੱਜ ਆਪਣੇ ਯਾਰ ਦਾ ਜਨਮ ਦਿਨ ਆ।
ਆ ਭਾਜੀ ਸਾਨੂੰ ਜਾਣਦਾ ਆ, ਆਹ ਭਾਜੀ ਸਾਨੂੰ ਜਾਣਦਾ ਆ। ਭਾਜੀ ਤੈਨੂੰ ਬਲੌਗ ਚ ਲੈਣਾ ਆਪਾਂ।
ਅੱਜ ਸਾਡੇ ਯਾਰ ਦਾ ਜਨਮ ਦਿਨ ਆ। ਚਾਹੇ ਮੀਂਹ ਪੈਂਦਾ ਹੋਵੇ, ਚਾਹੇ ਹਨੇਰੀ ਆ ਜਾਵੇ, ਪਰ ਕੇਕ ਤਾਂ ਲੈ ਕੇ ਹੀ ਆਉਣਾ ਆਪਾਂ।
ਹਾਂਜੀ, ਹਮ। ਕੇਕ ਲੈ ਕੇ ਜਾਣਾ ਜੀ, ਕੇਕ ਲੈ ਕੇ ਜਾ ਰਹੇ ਸੀ ਘਰ ਨੂੰ ਹੁਣ।
ਹਾਂ ਹਾਂ
ਭਾਈ ਨੂੰ ਦਿੰਦੇ ਜਾ ਕੇ ਸਰਪ੍ਰਾਈਜ਼।
ਹਾਂ ਠੀਕ।
ਠੀਕ ਆ ਜੀ।
ਇਹ ਬਰਥਡੇ ਪੁਰਤਗਾਲ ਚ ਲਿਖਿਆ ਹੋਇਆ
ਬੂਹਾ ਭੇੜਾ, ਬੂਹਾ ਭੇੜਾ ਸਹੀ ਹੈ ਨਾ? ਇਹਦੇ ਬਾਹਰ ਕੱਢ
ਸਰਪ੍ਰਾਈਜ਼।
ਸਰਪ੍ਰਾਈਜ਼ ਮੁੰਡੇ ਦੇ ਜਨਮ ਦਿਨ ਤੇ। ਮੁੰਡਾ ਪਿਆ ਉਧਰ, ਉਹਨੂੰ ਕੁਛ ਪਤਾ ਹੀ ਨਹੀਂ।
ਮੁੰਡੇ ਨੂੰ ਪਤਾ ਬਸ ਜ਼ਿਆਦਾ ਖਾ ਕੇ ਆਵਾਂ।
ਚੱਲਦੇ ਉਧਰ ਨੂੰ ਜਾਣਾ ਹੀ ਆ।
ਹੁਣ ਲੈ ਕੇ ਆਇਓ ਉਹਨੂੰ।
ਹੈ
ਹੁਣ ਇੱਧਰ ਨੂੰ ਲੈ ਆਇਓ, ਇੱਥੇ ਬੈਠ ਸੈੱਟ ਕਰ ਲਓ।
ਸੈੱਟ ਕਰੋ ਨਾ।
ਆ ਜਾਓ, ਰੋਟੀ ਖਾਈਏ।
ਆਹੋ,
ਆਪਣਾ ਉੱਥੇ ਜੱਗੀ ਇੱਥੇ ਉਹ ਲੈਟਰ ਪਿਆ ਉਹਨਾਂ ਵਿੱਚ, ਲੈਟਰ ਪਿਆ ਉੱਥੇ, ਲੈਟਰ ਉੱਪਰ।
ਉਧਰ ਪਿਆ ਵਿੱਚ ਉਹਦੇ, ਉਧਰ ਲੈ ਗਿਆ, ਰਸੋਈ ਚ ਪਿਆ ਉਹ ਲੈਟਰ ਭਰਾਵਾ।
ਤੁਸੀਂ ਖਾਣੇ ਨੀ ਪਿਆ?
ਤੂੰ ਕੀ ਮੰਗੀ ਜਾਂਦਾ? ਇਹ ਕਿੰਨੇ ਦਾ ਆ?
ਅਸੀਂ ਚੱਲੇ ਆ ਭਾਈ ਨੂੰ ਲੈਣ, ਲੱਗੇ ਦੇਣ ਸਰਪ੍ਰਾਈਜ਼। ਆਜੋ ਭਾਈ, ਰੋਟੀ ਖਾਈਏ ਫੇਰ। ਆਇਆ, ਦਾਲ ਪਾਤੀ ਕੋਲੀ।
ਪਰੇ ਹੋ।
ਹਮ, ਭਾਈ ਨੂੰ ਲੱਗੇ ਹੁਣ।
ਸਾਰੀ ਦੁਨੀਆ ਨੂੰ ਪਿਆਰ
ਆਇਆ ਵਿਸ਼ਰਾ,
ਬਾਕੀ ਲੈ ਕੇ ਮੈਂ ਬਾਤ ਮਾਰ
ਹੈ ਠੀਕ ਆ।
ਆਜੋ ਜੀ, ਆਜੋ, ਹੈਪੀ ਬਰਥਡੇ।
ਆ ਗਿਆ ਹੈਪੀ ਬਰਥਡੇ।
ਆ ਜਾ ਕੀ ਕਰ
ਇਹ ਦਾ ਜੀ ਭਰਾ ਨੂੰ ਸਰਪ੍ਰਾਈਜ਼ ਆਪਣਾ
ਸੱਚੀ ਮੈਨੂੰ ਨਹੀਂ ਪਤਾ।
ਸਰਪ੍ਰਾਈਜ਼ ਤੈਨੂੰ
ਮੈਂ ਉੱਧਰ ਦੇਖੀ ਰੋਟੀ ਰੋਟੀ
Thank you ਜੀ, thank you.
Surprise ਦਾ ਨਾ।
ਤੈਨੂੰ ਸਰਪ੍ਰਾਈਜ਼ ਦਿੱਤਾ।
ਆ ਜਾ ਫਿਰ ਹੁਣ।
ਚੱਲ ਬੈਠ ਉੱਥੇ।
ਸਰਪ੍ਰਾਈਜ਼।
ਲੈ ਚੋਬਰ ਆ ਗਿਆ।
ਚਮਚਾ ਲੈ ਜੀ ਹੁਣ।
ਆ ਜਿਹੜਾ ਨਾ ਲਿਖਿਆ ਆ, ਤੂੰ ਧਿਆਨ ਨਾਲ ਪੜ੍ਹਦਾ, ਇਹ ਹੈਗਾ ਪੁਰਤਗੀਜ਼ੀ।
ਤੂੰ ਉੱਪਰ ਆ ਗਈ।
ਇੱਧਰ ਹੋਣਾ ਹੈ ਸੱਚ ਤਾਂ।
ਹੈਪੀ ਬਰਥਡੇ।
ਇਹ ਪੁਰਤਗੀਜ਼ੀ ਚ ਲਿਖਿਆ ਆ ਹੈਪੀ ਬਰਥਡੇ।
ਬਿਠਾ ਨੂੰ ਬਹਿ ਜਾ।
ਚਲੋ ਹੁਣ ਬਾਅਦ ਚਲੋ ਇੱਥੇ ਫੋਟੋ ਕਰ ਲਓ।
ਸ਼ਾਰਟਕਟ ਲਿਖਿਆ ਨਾ। ਆਜੋ ਪਹਿਲਾਂ ਫੋਟੋ ਦੇ।
ਚੱਲ ਬੈਠ ਜਾ, ਚੱਲ ਆਹੋ ਤੇ
ਇੱਥੇ ਖਿੱਚਣੀ।
ਪੂਰਾ ਖੁਸ਼ ਹੋ ਗਿਆ, ਕਹਿੰਦਾ surprise ਤੁਸੀਂ ਬਹੁਤ ਵਧੀਆ ਦਿੱਤਾ। ਇਹ ਸੁੱਤਾ ਪਿਆ ਸੀ ਅੰਦਰ,
ਮਾਰ ਵੀ ਫੂਕ ਪਿੱਛੇ।
ਚਲ ਆਇਆ ਇੱਕ ਜਣਾ ਆਰਾਮ
ਕੰਮ ਤੋਂ ਥੱਕਿਆ ਆਇਆ ਸੀ।
ਬੜ।
ਮੈਂ ਤਾਂ ਸਾਡੀ ਵੀਡੀਓ ਬਣਾਉਣਾ ਉਹਦੇ ਪਹਿਲਾਂ। ਆਹ ਭਾਜੀ ਹੋਣੀ ਦੇਖੋ ਕਿੱਦਾਂ ਬਲੌਗ ਦੇ ਵਿੱਚ ਆਉਣ ਨੂੰ ਤਿਆਰ ਹੋਏ।
ਆ ਜਾਓ ਜੀ, ਫੋਟੋ ਖਿੱਚਣ ਲੱਗੇ ਜੀ।
ਚੱਲ ਫਿਰ, ਚੱਲ
ਚਲੋ ਜੀ ਚਲੋ।
ਚਲੋ।
ਪਹਿਲਾਂ ਫੂਕ ਮਾਰ ਜਾ।
Happy birthday to you.
ਔਰ
Happy
ਬੁਝੀ ਨਹੀਂ ਸੀ।
ਹੈਪੀ ਵਜਾ
ਬਜਾ ਬਜਾ ਬਜਾ, ਬਜਣੀ
ਉਹ ਬੰਦ ਹੋ ਗਈ, ਉਹ
ਵੀ ਵਜਾ।
ਚਾਹੀਦੀ ਹੈ ਇਹ।
ਬੰਦ ਹੋ ਗਈ, ਉਹ ਨੋਟ ਦੁਆ ਹੋ ਗਿਆ।
ਬਾ ਚੱਲ ਵੀ ਚੱਲ ਵਜਾ।
ਬੁਝ ਗਈ,
ਬੋਲ ਗਈ ਭਾਈ।
ਹਜੇ ਨਹੀਂ ਬੁਝੀ?
ਉਹ ਬੁਝ ਗਈ।
ਉਹ ਬੁਝ ਗਈ, ਉਹ
ਨਹੀਂ ਬੁਝੀ। ਫੇਰ ਠੀਕ ਆ।
ਹੋ ਗਈ ਆ।
ਬੁਝ ਗਈ ਆ।
ਇਹ ਥੋੜੀ ਕਿਤੇ ਬੁਝਦੀ ਨਹੀਂ, ਮੈਨੂੰ ਚੱਕਰ ਕੀ ਹੈ, ਮੈਨੂੰ ਸਮਝ ਨਹੀਂ ਲੱਗੀ ਕੁਛ।
ਇਹ ਲੱਗੀ ਬਾਕੀ ਪਹਿਲਾਂ ਇਹ।
ਇਹ ਸਾਹਮਣੇ ਲੱਗ ਗਈ
ਲਓ ਜੀ, ਹੈਪੀ ਬਰਥਡੇ ਮੰਨ ਗਿਆ ਆਪਣਾ।
ਤੇ Happy birthday ਭਾਜੀ ਤੁਹਾਨੂੰ ਬਹੁਤ ਬਹੁਤ।
Thank you. ਉਹ ਫੇਰ ਜਾਗ ਪਈ।
ਚਲ ਕਰ ਫਿਰ ਭਰਾ।
ਵਜਾਉਣੀ ਪੈਣੀ ਉਹ ਉਹ ਵਜਾਉਣੀ ਪੈਣੀ।
ਬੁਝ ਗਈ।
ਇਹ ਤੇ ਵਹੀ ਨਹੀਂ ਉਹਨਾਂ ਚਿਰ ਉਹਨਾਂ ਚਿਰ ਨਹੀਂ ਕਰਨਾ ਗਾ।
ਉਹ ਨਹੀਂ ਭਰਾ, ਇਹ ਫੇਰ ਜਾਗ ਪੈਣੀ ਮੈਨੂੰ ਲੱਗਦਾ ਜਿਹਦਾ ਉਹਦੇ ਹਾਲਾਤ ਵਾ।
ਕੋਈ ਗੱਲ
ਇਹ ਕਿੱਦਾਂ ਦੀਆਂ ਮੋਮਬੱਤੀਆਂ?
ਉਹ ਇਹ ਕਿਹੜੀ ਮੋਮਬੱਤੀ ਲੈ ਆਂਦੀ ਤੁਸੀਂ?
ਇਹ ਮਜ਼ਾਕ ਕਰਦੀ ਹੈ ਵੀ।
ਚੱਲ ਵੀ ਹੈਪੀ ਬਰਥਡੇ। ਕਿੰਨੇ ਸਾਲ ਦਾ ਹੋ ਗਿਆ ਭਾਜੀ? ਵਿਆਹ ਕਰਨ ਵਾਲੀ ਉਮਰ ਹੋ ਗਈ ਤੇਰੀ।
ਹੋਰ ਮੈਂ ਗੋਪੀ ਦੀ ਤਾਂ ਮੇਰੀ ਇਕੱਠਿਆਂ ਦੀ ਹੋ ਗਈ।
ਸਹੀ ਆ,
ਕੱਟ ਦੇਵਾਂ ਮੈਂ
ਸਹੀ ਆ। ਚੱਲ ਕੱਟੋ, ਚੱਲ ਕੱਟੋ।
ਆ ਚੱਕ ਦਵਾਂ।
ਨਹੀਂ, ਰਹਿਣ ਦੇ, ਇਹ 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 ਰਹਿਣ ਦੇ।
ਨਹੀਂ ਰਹਿੰਦੇ, ਇੱਕ ਸਾਈਡ ਤੋਂ ਵੱਢ ਦੇ, ਸਾਈਡ ਤੋਂ ਕੱਟ ਦੇ ਨਾ।
ਵੀ ਕੇਕ ਹੀ ਹੋਣਾ
ਚਲੋ ਜੀ, ਕੱਟ ਦੋ ਜੀ।
ਯਾਰ ਧੁੰਦੜੀ ਕਾਹਦੇ? ਕੱਟੋ ਜੀ।
ਕਰ ਦੋ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜਨਮ ਦਿਨ
ਹੈਪੀ ਬਰਥਡੇ। ਲਓ ਜੀ,
ਕੰਗ੍ਰੈਚੁਲੇਸ਼ਨ ਭਾਈ ਨੂੰ ਬਹੁਤ ਬਹੁਤ ਜਨਮ ਦਿਨ ਦੀਆਂ।
ਦੀਆਂ।
ਇਹ
ਤਾਂ ਤਾਂ ਨਾ ਦੋ।
ਰੁਕ ਲਾ ਰੁਕ ਲਾ, ਇੱਕ ਮਿੰਟ ਇੱਕ ਮਿੰਟ, ਕਹਿਣਾ ਫਿਰ ਪੰਜਾਬੀ ਦੀ ਗੱਲ ਬਸ ਚੱਲੀਏ ਵੀ।
ਵੀਡੀਓ ਬਣਦੀ ਆ।
ਓਕੇ, ਵੀਡੀਓ ਬਣਾਉਣੇ, ਕੋਈ ਗੱਲ ਨਹੀਂ।
ਫੋਟੋਆਂ ਬਾਅਦ ਚ ਖਿਚਾਵਾਂਗੇ।
ਲਓ ਜੀ ਭਾਜੀ,
ਫੋਟੋ ਮੈਂ ਆਪਣੇ ਫੋਨ 'ਚ ਖਿੱਚਾਂ।
ਖਿੱਚ ਲਓ ਖਿੱਚ ਲਓ।
ਤੂੰ ਕਿੱਧਰ ਆ?
ਗੋਪੀ ਨੇ ਵੀ ਪਾਣੀਆਂ ਵੀ ਟੋਡੇ ਲੈ ਕੇ।
ਭਾਈ ਤੂੰ ਦੇਖ ਮਾੜਾ ਭਾਈ, ਮਾੜਾ ਚਮਚਾ ਮੂੰਹਾਂ ਨੂੰ ਕਰਦਾ ਹੈ।
ਜਿੰਦਰ ਸਟੂਡੀਓ ਦਾ ਭਰਾ ਆਇਆ,
ਬਸ ਇੱਥੇ ਖੜੇ, ਕੁਝ ਕਰਨੀ
ਨਹੀਂ ਭਾਈ, ਹੁਣ ਲੰਘ ਗਿਆ ਸੀ ਨੂੰ ਹੁਣ।
ਕੋਈ ਨਹੀਂ। ਤੂੰ
ਜਿੰਦਰ ਸਟੂਡੀਓ ਦਾ ਭਰਾ ਆਇਆ।
ਇੱਥੇ ਖੜੀ
ਚਲੋ ਭਾਈ, ਤੁਸੀਂ ਪਾਓ ਮੂੰਹ ਚੋਂ ਭਾਈ।
ਫੋਨ ਸਿੱਧਾ ਕਰਕੇ ਫੋਟੋ ਖਿੱਚ, ਐ ਨਾ ਟੇਢਾ ਕਰ ਐਦਾਂ। ਹਾਂ,
ਲੈ
ਉਹ ਦੋ ਜਣੇ ਦੇ ਖਿੱਚੀ ਜਾਂਦਾ, ਉਹ ਚਾਚੇ ਵੀ ਖਿੱਚਦੇ ਲੈ ਤਾਂ ਯਾਰ।
ਨਹੀਂ, ਪਹਿਲਾਂ ਖਿੱਚੋਗੇ ਪਹਿਲਾਂ
ਕੀ ਹੋਇਆ? ਅੱਛਾ,
ਉਹ ਉਹਦੀ ਖਿੱਚ ਹੋ ਗਈ।
ਪਹਿਲਾਂ ਖਿੱਚ।
ਏਦਾਂ ਕਰ ਲਈ ਕੈਮਰਾ,
ਇੱਕ ਹੈ ਉਹ ਨੇੜੇ ਨਾ।
ਇਹ ਲੱਗ ਗਿਆ ਜੀ ਬਸ।
ਉਹ ਏਦਾਂ ਕਰ ਲੈ ਕੈਮਰਾ,
ਹਾਂ,
ਇਦਾਂ ਦੇਖ ਮਾੜੇ ਹੁਣ
ਉਹ ਏਦਾਂ ਕੈਮਰਾ ਕਰ ਲੈ।
ਇਦਾਂ।
ਆਹੋ,
ਏਦਾਂ ਤੇ ਮੈਂ ਕੀਤਾ ਦੇਖ।
ਅੱਛਾ ਅੱਛਾ, ਠੀਕ ਆ। ਤਿੰਨੇ ਆਓ ਤਾਂ ਥੋੜਾ ਜਿਹਾ ਬਈ
ਹੁਣ ਆਂਦੀ ਦੇਖ।
ਜਿੰਦਰ ਸਟੂਡੀਓ ਦਾ ਭਰਾ।
ਖਿੱਚ ਗੋਪੀ।
ਥੋੜਾ ਜ਼ੂਮ ਜਿਹਾ ਦਾ ਜ਼ੂਮ ਬਹੁਤ ਹੁੰਦਾ ਇਦਾਂ ਲੱਗਦਾ।
ਲੈ, ਇਹ ਲੱਡੂ ਸਟੂਡੀਓ ਬਣ ਗਿਆ।
ਦਿਖਾਈ ਬੜ ਵਧੀਆ ਤੇ ਫੋਟੋ ਆਉਂਦੀ ਹੈ। ਇੱਥੇ ਖਿੱਚਣੀ ਤੇ ਫੋਟੋ ਇੱਥੇ ਖਿੱਚਣੀ ਆ ਇਹਦੀ।
ਅੱਜ ਭਾਈ ਅੱਜ ਸਾਡੇ ਪੁਰਤੀ ਪੁਰਤਕੇਸ਼ੀ ਵਿੱਚ ਲਿਖਿਆ ਆ ਕੇਕ ਦੇ ਉੱਪਰ ਨਾਮ ਲਿਖਿਆ ਸਰਜੀਤ ਸਿੰਘ, ਲੇਕਿਨ ਉਹਨੇ ਥੋੜ੍ਹਾ ਜਿਹਾ ਹੋਰ ਹਿਸਾਬ ਨਾਲ ਆਪਣੇ ਹਿਸਾਬ ਨਾਲ ਲਿਖਿਆ ਆ ਹੈਪੀ ਬਰਥਡੇ, ਨਾਲ ਨਾਮ ਵੀ ਲਿਖਿਆ ਆ ਉੱਪਰ ਸਰਜੀਤ ਸਿੰਘ।
ਕੀ ਲਿਖਿਆ? ਹੈਪੀ ਬਰਥਡੇ ਲਿਖਿਆ। ਸੁਰਜੀਤ ਸਿੰਘ ਕੀ ਨੇ ਕਰਨਾ? ਕੁਝ ਨਹੀਂ, ਕੱਲਾ ਹੈਪੀ
ਕਿੱਥੇ ਲਿਖਿਆ ਆ?
ਇਹ ਲਿਖਿਆ।
ਬਰਥਡੇ ਆ।
ਅੱਲਾ ਹੈਪੀ ਬਰਥਡੇ ਲਿਖਿਆ ਹੈ।
ਕੱਲਾ ਹੈਪੀ ਬਰਥਡੇ ਆ।
ਜਿਹੜਾ ਨਾਂ ਕਹਿੰਦਾ ਚੁਣ ਕੇ ਲਿਖਿਆ ਉਹਨਾਂ ਨੇ ਨਾ, ਐਨ ਦਿਲਾ।
ਹਾਂ।
ਆਇਓ ਸਾਰੇ ਜਣੇ ਬੈਠੇ
ਬਾਹਰ ਕਿੱਥੇ ਲੱਭੀ ਜਾਂਦਾ ਨਾ।
ਆਜੋ ਬਹਿ ਜਾਓ ਉੱਥੇ। ਇੱਕ ਬੈਠੇ ਖਿੱਚ ਬੈਠਿਆਂ ਦੀ, ਉਹ ਏਦਾਂ ਖਿੱਚੀ ਇੱਕ ਮੇਰੀ ਗੁੱਪੀ ਇਕੱਲੇ ਦੀ।
ਕਿੱਦਾਂ?
ਆਹ ਵਿੱਚ ਲਈ ਆ
ਬੰਦ ਹੋਇਆ ਭਾਈ
ਤੂੰ ਕਿਹਨੂੰ ਪਾਉਣੀ ਇਹ?
ਪਾ ਦੀ ਏਦਾਂ ਮਾੜੀ ਵੀਡੀਓ ਬਣਾਉਂਦੀ ਮਾੜੀ ਥੋੜੀ ਸਕਿੰਟਾਂ ਦੀ।
ਤਾਂ ਵੀਡੀਓ ਤਾਂ ਬਹੁਤ ਵਧੀਆ ਬਣਿਆ ਆ।
ਗੋਪੀ, ਤੁਸੀਂ ਕੀ ਕਹਿਣਾ ਚਾਹੁੰਦੇ ਆ, ਜਨਮਦਿਨ ਮਨਾਇਆ?
ਅੱਜ ਮੇਰਾ ਜਨਮ ਦਿਨ ਹੈ ਜੀ, ਦੋ ਹਜ਼ਾਰ ਪੱਚੀ ਚੱਲ ਚੱਲ ਰਿਹਾ ਜੀ। ਆਹੇ ਨਵੇਂ ਸਾਲ ਤੇ ਨਾਲੇ ਸਾਰਿਆਂ ਨੂੰ ਵਧਾਈਆਂ ਤੇ ਨਾਲੇ ਲੋਹੜੀ ਲੰਘ ਗਈ ਹੁਣ, ਤੇ ਇੱਧਰੋਂ ਮੇਰਾ ਜਨਮ ਦਿਨ ਆ ਪਿਆ ਕੇਕ ਤੁਹਾਡੇ ਸਾਹਮਣੇ ਆ ਜੀ।
ਹਾਂ।
ਆਪਣਾ ਅੱਜ ਹੈਗਾ ਜਨਮ ਦਿਨ, ਅਸੀਂ ਮਨਾਉਣ ਲੱਗੇ ਆ ਜੀ।
ਓਕੇ।
ਹਾਂਜੀ, ਅੱਜ ਭਾਈ ਦਾ ਜਨਮ ਦਿਨ ਹੈ, ਸਾਡੇ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਦਿੱਤਾ ਭਾਈ ਨੂੰ ਅੱਜ surprise. ਮਿੰਟ ਦਸ ਹੀ ਹੋਏ ਹਲੇ ਭਾਈ।
ਕਿਹੜੇ ਸਾਲ ਚ, ਕਿਹੜੇ ਕਿਹੜੇ ਈਅਰ ਚ ਦਿੱਤਾ?
ਦੋ ਹਜ਼ਾਰ ਪੱਚੀ ਚੱਲ ਰਿਹਾ ਜੀ, ਜਨਵਰੀ ਮਹੀਨਾ, ਤੇ ਐਡਵਾਂਸ ਵਿੱਚ ਭਾਈ ਨੂੰ ਦਿੱਤਾ ਜੀ ਸਰਪ੍ਰਾਈਜ਼।
ਬਸ ਚਲੋ ਸਹੀ ਹੈ।
ਹਾਂਜੀ। ਓਹੋ, ਉਹ ਤਾਂ ਬੱਤੀ ਵੀ ਚਮਕਾ ਮਾਰ ਗਈ।
ਨਹੀਂ, ਉਹ ਤਾਂ ਵੱਜਣੀ ਆ।
ਹੂੰ।
ਮੈਂ ਕਰ
ਬਸ ਬਣਾ ਲਈ ਸਾਰੇ।
ਚੱਲ ਆ।
ਇੱਕ ਮੇਰੀ ਕਲਰ ਲਿਖਿਆ ਤੇ ਮੈਂ ਕਹਿੰਦਾ ਏਦਾਂ ਪਾ ਦੂੰਗਾ ਕਿਸੇ ਦਿਨ ਮੈਂ ਟੂਡੇ ਮਾਈ ਹੈਪੀ ਬਰਥਡੇ।
ਤੇਰਾ ਪਹਿਲਾਂ ਆ, ਪਹਿਲਾਂ ਦੱਸ ਆ ਕੀ ਲਿਖਿਆ?
ਉਹ ਆ ਗਈ ਕੀ ਹੁੰਦਾ ਕਹਿੰਦਾ।